ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਕੱਲ੍ਹ ਨੂੰ ਲਗਵਾਉਣਾ ਸਾਰੇ ਪਿੰਡ ਦੀਆਂ ਨੇ ਰਲ ਮਿਲ ਕੇ ਸਹੀਦੀ ਦਿਨਾਂ ਵਿੱਚ ਲੰਗਰ। ਹੁਣ ਜਾਣਾ ਗੁਰਦੁਆਰੇ ਟਰਾਲੀ ਲੈ ਕੇ, ਜੋ ਲੰਗਰ ਲਈ ਭਾਂਡੇ ਚਾਹੀਦੇ ਨੇ ਉਹ ਰੱਖ ਲੈਣੇ ਆ। ਹਾਂਜੀ, ਭਾਂਡੇ ਰੱਖ ਲਏ ਸੀਗੇ ਟਰਾਲੀ ਵਿੱਚ ਤੇ ਹੁਣ ਜਾਣਾ ਲਹਿਲ, ਜੋ ਹਲਵਾਈ ਨੂੰ ਸਮਾਨ ਚਾਹੀਦਾ ਲੰਗਰ ਵਾਸਤੇ ਉਹ ਲੈਣ ਜਾਣਾ।
ਲਓ ਜੀ, ਆਪਾਂ ਲਹਿਲ ਪਹੁੰਚ ਗਏ ਤੇ ਆਪਣੀ ਟਰਾਲੀ 'ਚ ਆਪਾਂ ਸਮਾਨ ਲੱਦਣਾ ਹਲਵਾਈ ਵਾਲਾ, ਤੇ ਹੁਣ ਆਪਾਂ ਸਮਾਨ ਲੱਦਾਂਗੇ। ਹਾਂਜੀ, ਆਪਾਂ ਹੁਣ ਟੀਨ ਲੱਦਣ ਲੱਗ ਗਏ ਤੇ ਹਰਮਨ ਵੀਰਾ ਟੀਨ ਫੜਾਉਂਦਾ ਤੇ ਚਾਚਾ ਚੱਕਣ ਲੱਗੇ ਹੋਇਆ। ਹੌਲੀ ਹੌਲੀ ਆਪਾਂ ਸਾਰੇ ਟੀਨ ਇੱਕ ਟਰਾਲੀ 'ਚ ਲੱਦ ਲੈਣੇ ਆ, ਜਿੰਨੇ ਕੁ ਆਪਣੇ ਲੱਦੇ ਜਾਣਗੇ। ਜੇ ਜਗ੍ਹਾ ਘਟੀ ਵਧੀ ਫਿਰ ਆਪਾਂ ਦੂਜੀ ਟਰਾਲੀ 'ਚ ਲੱਦ ਲਾਂਗੇ। ਲਓ ਜੀ, ਆਪਾਂ ਬੇਸਣ ਦੀਆਂ ਬੋਰੀਆਂ ਵੀ ਲੱਦ ਲਈਆਂ, ਟੀਨ ਵੀ ਲੱਦ ਲਏ ਤੇ ਹੁਣ ਸੈੱਟ ਕਰ ਲਈਏ ਮਾੜਾ ਮੋਟਾ ਖਿੰਡੇ ਖੁੰਡੇ ਨਾ, ਬੋਰੀ ਇੱਧਰ ਉੱਧਰ ਨਾ ਹੋਵੇ। ਤੇ ਹੁਣ ਤੁਰ ਪਏ ਸੀਗੇ ਆਪਾਂ ਪੂਰੀਆਂ ਸੈੱਟ ਕਰਕੇ ਬੋਰੀਆਂ ਨਾਲੇ ਟੀਨ।
ਤੇ ਹੁਣ ਜਾਣਾ ਆਪਾਂ ਟੈਂਟ ਰੱਖਣ ਟਰਾਲੀ 'ਚ, ਇੱਕ ਟਰਾਲੀ ਹੋਰ ਆ ਉਹ ਆਊਗੀ, ਉਹਦੇ ਬਾਅਦ ਆਪਾਂ ਲੱਦਾਂਗੇ। ਟੈਂਟ ਲੱਦ ਲਿਆ ਸੀਗਾ ਟਰਾਲੀ 'ਚ ਤੇ ਹੁਣ ਆਪਾਂ ਜਾਣਾ ਸਿਉੜੇ ਆਲੂਆਂ ਦੀ ਬੋਰੀ ਚੱਕਣ, ਉਹ ਆਪਾਂ ਨੂੰ ਲੰਗਰ ਤੇ ਚਾਹੀਦੀਆਂ ਨੇ ਪਕੌੜਿਆਂ ਵਾਸਤੇ।
ਲਓ ਜੀ, ਤੁਰ ਪਏ ਸੀਗੇ ਸਿਉੜੇ ਜਾਣ ਨੂੰ। ਸਿਉੜੇ ਜਾ ਕੇ ਕੰਟੀਨਿਊ ਕਰਦੇ ਹਾਂ ਬਲੌਗ। ਹਾਂਜੀ, ਆਪਾਂ ਸਿਉੜੇ ਪਹੁੰਚ ਗਏ ਸੀਗੇ ਤੇ ਆਪਾਂ ਹੁਣ ਆਹ ਖੱਤੇ 'ਚੋਂ ਆਲੂ ਲੱਦਣੇ, ਬੋਰੀਆਂ ਆਪਣੀਆਂ ਭਰੀਆਂ ਪਈਆਂ ਨੇ ਤੇ ਆਲੂ ਲੱਦ ਕੇ ਫਿਰ ਜਾਵਾਂਗੇ ਸਬਜ਼ੀ ਵਾਲੀ ਦੁਕਾਨ ਤੇ।
ਆਲੂਆਂ ਦੀਆਂ ਬੋਰੀਆਂ ਆਪਾਂ ਲੱਦ ਲਈਆਂ ਸੀਗੀਆਂ ਟਰਾਲੀ ਵਿੱਚ ਤੇ ਹੁਣ ਆਪਾਂ ਗੋਭੀ ਲੱਦਣੀ ਆ।
ਹਾਂਜੀ, ਆਪਾਂ ਗੋਭੀ ਵੀ ਲੱਦ ਲਈ ਸੀਗੀ ਟਰਾਲੀ ਵਿੱਚ।
ਹਾਂਜੀ, ਆਪਾਂ ਗੋਭੀ ਵੀ ਲੱਦ ਲਈ ਸੀਗੀ ਤੇ ਹੁਣ ਆਪਾਂ ਚੱਲੇ ਆ ਪੈਲ ਜਿੱਥੇ ਆਪਾਂ ਲੰਗਰ ਲਾਉਣਾ।
ਹਾਂਜੀ, ਆਪਾਂ ਪਹੁੰਚ ਗਏ ਜਿੱਥੇ ਆਪਾਂ ਲੰਗਰ ਲਾਉਣਾ, ਪੈਟਰੋਲ ਪੰਪ ਤੇ। ਹਾਂਜੀ, ਬ੍ਰੈਡ ਵਾਲੇ ਆ ਗਏ ਸੀਗੇ ਤੇ ਹੁਣ ਆਪਾਂ ਬ੍ਰੈਡ ਲਹਾਵਾਂਗੇ ਕਮਰੇ ਵਿੱਚ। ਹਾਂਜੀ, ਆਪਾਂ ਬ੍ਰੈਡ ਲਾਤੇ ਸੀਗੇ ਤੇ ਹੁਣ ਟੈਂਟ ਵਾਲੇ ਆਉਣ ਵਾਲੇ ਨੇ ਲਾਉਣ ਟੈਂਟ। ਹਾਂਜੀ, ਟੈਂਟ ਲਾਉਣ ਵਾਲੇ ਆ ਗਏ ਤੇ ਟੈਂਟ ਲਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕੱਲ੍ਹ ਟੈਂਟ ਲੱਗ ਗਿਆ ਸੀਗਾ ਤੇ ਘਰੇ ਆ ਗਏ ਸੀਗੇ ਤੇ ਅੱਜ ਕਰਾਂਗੇ ਲੰਗਰ ਦੀ ਤਿਆਰੀ ਜਾ ਕੇ ਤੇ ਲੰਗਰ ਤੇ ਸੇਵਾ ਵੀ ਕਰਾਂਗੇ।
ਹਾਂਜੀ, ਪਹੁੰਚ ਗਏ ਸੀਗੇ ਲੰਗਰ ਤੇ ਤੇ ਹੁਣ ਆਪਾਂ ਆਲੂ ਕੱਟਦੇ ਆ ਮਸ਼ੀਨ ਰਾਹੀਂ ਤੇ ਉਸ ਤੋਂ ਬਾਅਦ ਆਪਾਂ ਹੋਰ ਵੀ ਸੇਵਾ ਕਰਾਂਗੇ।
ਹਾਂਜੀ, ਆਲੂ ਕੱਟਤੇ ਸੀਗੇ ਤੇ ਹੁਣ ਆਪਾਂ ਸੇਵਾ ਚਾਹ ਛਕਾਉਣ ਦੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਚੱਲੇ ਆ ਫਤਿਹਗੜ੍ਹ ਸਾਹਿਬ ਦਰਸ਼ਨ ਕਰਨ ਤੇ ਬਲੌਗ ਪਹਿਲਾਂ ਕੰਟੀਨਿਊ ਨਹੀਂ ਕਰ ਸਕਿਆ, ਠੰਡ ਸੀਗੀ ਸਵੇਰੇ। ਤੇ ਹੁਣ ਜਾ ਕੇ ਤੁਹਾਨੂੰ ਫਤਿਹਗੜ੍ਹ ਜਾ ਕੇ ਦਰਸ਼ਨ ਕਰਾਵਾਂਗੇ।
ਹਾਂਜੀ, ਫਤਿਹਗੜ੍ਹ ਸਾਹਿਬ ਪਹੁੰਚ ਗਏ ਸੀਗੇ ਤੇ ਹੁਣ ਦਰਸ਼ਨ ਕਰਾਉਣੇ ਆ ਠੰਡੇ ਬੁਰਜ। ਹਾਂਜੀ, ਗੁਰਦੁਆਰਾ ਠੰਡੇ ਬੁਰਜ 'ਚ ਦਰਸ਼ਨ ਕਰ ਲਏ ਸੀ, ਹੁਣ ਛਕਾਂਗੇ ਛੋਲੇ ਪੂਰੀਆਂ।
ਲਓ ਜੀ, ਛੋਲੇ ਪੂਰੀਆਂ ਛਕ ਕੇ ਤੇ ਹੁਣ ਦਰਸ਼ਨ ਕਰਨ ਜਾਵਾਂਗੇ ਜੋਤੀ ਸਰੂਪ ਗੁਰਦੁਆਰਾ ਸਾਹਿਬ।
ਹਾਂਜੀ, ਜੋਤੀ ਸਰੂਪ ਗੁਰਦੁਆਰਾ ਸਾਹਿਬ ਪਹੁੰਚ ਗਏ ਸੀਗੇ ਤੇ ਅੰਦਰ ਜਾ ਕੇ ਸਾਰੀ ਸੰਗਤਾਂ ਨੂੰ ਜਿੰਨੇ ਬਲੌਗ ਦੇਖਦੇ ਨੇ ਦਰਸ਼ਨ ਕਰਾਉਣੇ ਆ। ਵਾਹਿਗੁਰੂ ਵਾਹਿਗੁਰੂ।
ਹਾਂਜੀ, ਜੋਤੀ ਸਰੂਪ ਦਰਸ਼ਨ ਕਰ ਲਏ ਸੀਗੇ ਤੇ ਹੁਣ ਜਾਂਦੇ ਆ ਟੋਡਰਮੱਲ ਦੀ ਹਵੇਲੀ 'ਚ। ਲਓ ਜੀ, ਟੋਡਰਮੱਲ ਦੀ ਹਵੇਲੀ ਦੇ ਦਰਸ਼ਨ ਕਰਕੇ ਤੇ ਹੁਣ ਚੱਲੇ ਆ ਅਨੰਦਪੁਰ ਸਾਹਿਬ, ਉੱਥੇ ਆ ਕੇ ਦਰਸ਼ਨ ਕਰਾਉਣੇ ਆ।
ਹਾਂਜੀ, ਅਨੰਦਪੁਰ ਸਾਹਿਬ ਗੁਰਦੁਆਰਾ ਜਾਂਦੇ ਆ ਠੰਡ ਲੱਗੀ ਤੇ ਰਾਹ 'ਚ ਲੰਗਰ ਛਕਿਆ ਮੈਂ ਤੇ ਮਾਮੇ ਦੇ ਮੁੰਡੇ ਨੇ ਚਾਹ ਦਾ। ਹਾਂਜੀ, ਅਨੰਦਪੁਰ ਸਾਹਿਬ ਪਹੁੰਚ ਗਏ।
ਹਾਂਜੀ, ਅਨੰਦਪੁਰ ਸਾਹਿਬ ਦਰਸ਼ਨ ਕਰ ਲਏ ਸੀਗੇ ਤੇ ਹੁਣ ਜਾਣਾ ਕੀਰਤਪੁਰ ਸਾਹਿਬ ਦਰਸ਼ਨ ਕਰਨ।
ਹਾਂਜੀ, ਕੀਰਤਪੁਰ ਸਾਹਿਬ ਗੁਰਦੁਆਰਾ ਪਹੁੰਚ ਗਏ ਸੀ ਤੇ ਅੰਦਰ ਜਾ ਕੇ ਦਰਸ਼ਨ ਕਰਾਉਣੇ ਸਾਰੇ ਬਲੌਗ ਵਾਲਿਆਂ ਨੂੰ। ਵਾਹਿਗੁਰੂ। ਹਾਂਜੀ, ਇੱਕ ਗੁਰਦੁਆਰਾ ਸਾਹਿਬ ਹੋਰ ਦਰਸ਼ਨ ਕਰਾਉਣੇ ਆ ਸਾਰੇ ਬਲੌਗ ਵਾਲਿਆਂ ਨੂੰ।
ਅਨੰਦਪੁਰ ਸਾਹਿਬ ਦਰਸ਼ਨ ਕਰਕੇ ਤੁਰ ਪਏ ਸੀਗੇ ਤੇ ਹੁਣ ਘਰ ਨੂੰ ਜਾਂਦੇ ਹਾਂ ਤੇ ਰਾਹ 'ਚ ਬੈਠੇ ਸੀਗੇ ਅਸੀਂ, ਮੈਂ ਤੇ ਗੋਨੀ ਵੀਰਾ, ਤੇ ਭੁੱਖ ਲੱਗੀ ਆਈ ਤੇ ਹੁਣ ਸਮੋਸੇ ਖਾ ਕੇ ਘਰੇ ਜਾਵਾਂਗੇ। ਲਓ ਜੀ, ਆਪਾਂ ਘਰੇ ਪਹੁੰਚ ਗਏ ਤੇ ਹੁਣ ਕਰਦੇ ਹਾਂ ਬਲੌਗ the and. Channel ਨੂੰ ਫੋਲੋ ਕਰ ਦਿਓ ਤੇ ਕਮੈਂਟ ਕਰ ਦਿਓ।